ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਿਰਪਾ ਕਰੋ ਦੀਨ ਕੈ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਤੂਪੈ ਸੁਆਮੀ, ਮਾਨਸ ਕੀ ਗਤ ਏਹੀ। ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਵਾਜ ਗਸਈਆਂ ਮੇਰਾ, ਮਾਥੈ ਛਤਰ ਧਰੈ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਸਰਦਾਰ ਨਿਰਮਲ ਸਿੰਘ ਧਾਮੀ ਜੀ ਦੇ ਅੰਤਮ ਅਰਦਾਸ ਤੇ ਇਕੱਤਰ ਹੋਏ ਹਾਂ। ਬਾਣੀ ਦਾ ਫਰਮਾਨ ਹੈ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ। ਮਨੁੱਖ ਦੀ ਕਦੀ ਮੌਤ ਨਹੀਂ ਹੁੰਦੀ। ਇਹ ਆਪਾਂ ਜਾਣਦੇ ਹਾਂ ਕਿ ਜਦੋਂ ਆਪਾਂ ਦੇਖਦੇ ਹਾਂ ਕਿ ਮਨੁੱਖ ਪੂਰਾ ਹੋ ਜਾਂਦਾ ਆ, ਮਨੁੱਖ ਇਸ ਸੰਸਾਰ ਦੇ ਵਿੱਚੋਂ ਇਹ ਜਿਹੜਾ ਸਰੀਰ ਦਾ ਚੋਲਾ ਹੈ ਇਹੀ ਤਿਆਗਦਾ ਹੈ, ਮਨ ਦੀ ਮੌਤ ਨਹੀਂ ਹੁੰਦੀ। ਗੁਰਬਾਣੀ ਇਸ ਨੂੰ ਮੌਤ ਨਹੀਂ ਮੰਨਦੀ, ਕਿਉਂਕਿ ਮਹਾਰਾਜ ਸਮਝਾਉਂਦੇ ਨੇ ਜਿਹੜੀ ਜੋਤ ਹੈ, ਮਹਾਰਾਜ ਸਮਝਾਉਂਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਾਂ ਸਾਰੇ ਜਾਣੇ ਇੱਕ ਜੋਤ ਰੂਪ ਹਾਂ। ਆਪਾਂ ਇਸ ਸੰਸਾਰ ਦੇ ਵਿੱਚ ਆਏ ਹਾਂ ਕੁਝ ਸਮੇਂ ਵਾਸਤੇ। ਸਾਧ ਸੰਗਤ ਜੀ, ਬੜਾ ਕੀਮਤੀ ਸਮਾਂ ਹੈ। ਆਪ ਜੀ ਨੇ ਜੋ ਵੀ ਵਿਚਾਰ ਹੈ, ਇੱਕ ਇੱਕ ਵਿਚਾਰ ਨੂੰ ਆਪਣੇ ਅੰਦਰ ਦ੍ਰਿੜ ਕਰਨਾ ਹੈ ਤੇ ਘਰਾਂ ਦੇ ਵਿੱਚ ਵੀ ਜਾ ਕੇ ਸੋਚਣਾ ਹੈ।
ਮਹਾਰਾਜ ਸਮਝਾਉਂਦੇ ਨੇ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨੁੱਖ ਦੀ ਉਮਰ ਕਿੰਨੀ ਹੈ? ਪੰਜਾਹ ਸਾਲ, ਸੱਠ ਸਾਲ। ਪਰ ਗੁਰਬਾਣੀ ਗੁਰੂ ਦੇ ਵਿੱਚ ਮਹਾਰਾਜ ਸਮਝਾਉਂਦੇ ਨੇ ਕਿ ਤੈਨੂੰ ਗਿਣਤੀ ਦੇ ਸਵਾਸ ਮਿਲੇ ਹੋਏ ਨੇ, ਜਿਹਨੂੰ ਮਹਾਰਾਜ ਸਮਝਾਉਂਦੇ ਗਣ ਘਾਲੇ ਸਭ ਦਿਵਸ ਸਾਸ, ਨਹਿ ਬਦਨ ਘਟਨ ਤਿਲ ਸਾਰ। ਸਵਾਸ ਸਾਡੇ ਜਿਹੜੇ ਨੇ ਇਹ ਵਧਣੇ ਘਟਣੇ ਨੇ। ਇਹ ਨਹੀਂ ਹੈ ਕਿ ਮਨੁੱਖ ਸੱਠ ਸਾਲ ਦਾ ਮਰਦਾ ਹੈ। ਜਿੰਨੇ ਸਮਾਸ ਮਹਾਰਾਜ ਸਮਝਾਉਂਦੇ, ਮਰਨ ਲਿਖਾਏ ਮੰਡਲ ਮੇ ਆਏ ਜੀਵਨ ਸਾਜੈ ਮਾਈ। ਜਦੋਂ ਮਨੁੱਖ ਸੰਸਾਰ ਦੇ ਵਿੱਚ ਜਨਮ ਹੋਇਆ, ਅਕਾਲ ਪੁਰਖ ਨੇ ਗਿਣਤੀ ਦੇ ਸਵਾਸ ਦੇ ਦਿੱਤੇ ਸਾਨੂੰ ਵੀ ਇੰਨੇ ਸਵਾਸਾਂ ਦੇ ਵਿੱਚ ਤੂੰ ਇਸ ਸੰਸਾਰ ਦੇ ਵਿੱਚ ਰਹਿਣਾ ਹੈ। ਆ ਸਵਾਸ ਆ ਰਹੇ ਨੇ, ਆਪਾਂ ਆਦਮੀ ਹੈ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਿਤ ਨਾ ਜਾਣਾ, ਨਾਨਕ ਬਿਨਵੈ ਤਿਸੇ ਸਰੇਵੋ ਜਾ ਕੇ ਜੀ ਪ੍ਰਾਣਾ। ਰਾਤ ਨੂੰ ਸੌਂਦੇ ਹੋ ਨਾ ਆਪਾਂ ਸਾਰੇ ਜਾਣੇ, ਇਹ ਛੋਟੀ ਮੌਤ ਹੈ, ਡੇਲੀ ਮਰਦੇ ਹਾਂ ਆਪਾਂ ਰਾਤ ਨੂੰ। ਹੁਣ ਮਹਾਰਾਜ ਨੇ ਸਮਝਾਤਾ ਵੀ ਜਿਹੜੇ ਤੈਨੂੰ ਗਿਣਤੀ ਦੇ ਸਵਾਸ ਮਿਲੇ ਐ, ਇਹਨਾਂ ਸਵਾਸਾਂ ਦੇ ਵਿੱਚ ਤੂੰ ਰਹਿੰਦਿਆਂ ਮੈਨੂੰ ਲੱਭਣਾ ਹੈ, ਆਪਣੇ ਘਰ ਨੂੰ ਲੱਭਣਾ ਹੈ। ਹੁਣ ਸਾਰੇ ਜਾਣਿਆਂ ਦੇ ਆ ਘਰ ਜਿਹੜੇ ਬਣੇ ਆ ਇਹ ਅਲੱਗ-ਅਲੱਗ ਹੈ, ਇਹ ਆਪਣੇ ਘਰ ਨਹੀਂ। ਜਿੰਨਾ ਚਿਰ ਸਵਾਸ ਆ ਰਿਹਾ ਹੈ ਇਹ ਘਰ ਹੈ, ਜਿੱਦਣ ਸਵਾਸ ਖਤਮ ਹੋ ਗਿਆ ਉਦਣ ਆਪਾਂ ਇਸ ਘਰ ਨੂੰ ਵੀ ਛੱਡਣਾ ਹੈ, ਜੋ ਪਰਿਵਾਰ ਹੈ ਉਹ ਵੀ ਛੱਡਣਾ ਹੈ, ਧੀਆਂ ਪੁੱਤ ਹੈ ਉਹ ਵੀ ਛੱਡਣੇ ਆ। ਮਹਾਰਾਜ ਸਮਝਾਉਂਦੇ, ਕਹਿੰਦੇ ਮਨਮੁਖ ਜਾਣੇ ਆਪਣੇ ਧੀਆਂ ਪੁੱਤ ਸੰਜੋਗ। ਹੁਣ ਇਹਨਾਂ ਸਵਾਸਾਂ ਦੇ ਵਿੱਚ ਇਹ ਸਾਧ ਸੰਗਤ ਜੀ ਰਾਤ ਦੇ ਔਰ ਦਿਨ ਦੇ ਚੌਵੀ ਹਜ਼ਾਰ ਸਵਾਸ ਨੇ। ਹੁਣ ਆਪਾਂ ਦੇਖਣਾ ਆਪਣੇ ਅੰਦਰ ਝਾਤੀ ਮਾਰ ਕੇ ਵੀ ਇਹ ਸਵਾਸ ਆਪਾਂ ਗੁਰੂ ਦੇ ਲੇਖੇ ਵਿੱਚ ਕਿੰਨੇ ਖਰਚ ਕਰਦੇ ਹਾਂ, ਕਿਉਂਕਿ ਹਰ ਇੱਕ ਚੀਜ਼ ਦੀ ਸੰਸਾਰ ਦੇ ਵਿੱਚ ਕੀਮਤ ਹੈ, ਪਰ ਇਹਨਾਂ ਸਵਾਸਾਂ ਦੀ ਕੀਮਤ ਨਹੀਂ ਹੈ। ਹੁਣ ਇੱਕ ਸਵਾਸ ਆਇਆ, ਉਹਦੇ ਨਾਲ ਆਪਾਂ ਵਾਹਿਗੁਰੂ ਕਿਹਾ, ਉਹ ਗੁਰੂ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਗਿਆ। ਕਿੱਥੇ? ਆ ਖਾਲੀ ਖਲਾ ਦੇ ਵਿੱਚ। ਇੱਕ ਸਵਾਸ ਆਇਆ, ਉਹਦੇ ਨਾਲ ਆਪਾਂ ਸੰਸਾਰ ਦੀ ਗੱਲ ਕੀਤੀ, ਕਿਸੇ ਦੀ ਚੁਗਲੀ ਨਿੰਦਿਆ ਕੀਤੀ, ਉਹ ਕਾਲ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਗਿਆ। ਇਹ ਸਾਡਾ ਦੇਸ਼ ਨਹੀਂ, ਇਹ ਸੱਚ ਬਾਣੀ ਦਾ ਫਰਮਾਨ ਹੈ। ਹੁਣ ਮਹਾਰਾਜ ਨੇ ਦੱਸਤਾ ਵੀ ਘਰ ਦੇ ਵਿੱਚ ਕੋਈ ਸੁਖੀ ਨਹੀਂ। ਕਹਿੰਦੇ ਬਾਲੀ ਰੋਵੇ ਨਾਹੀ ਪਤਾਲ, ਨਾਨਕ ਦੁਖੀਆ ਸਭ ਸੰਸਾਰ। ਘਰਾਂ ਦੇ ਵਿੱਚ ਕਿਉਂ ਨਹੀਂ ਸੁੱਖ ਅੱਜ? ਔਰਤ ਮਰਦ ਦੀ ਨਹੀਂ ਬਣਦੀ, ਧੀਆਂ ਪੁੱਤਰਾਂ ਦੀ ਨਹੀਂ ਬਣਦੀ, ਔਲਾਦ ਵੀ ਕਹਿਣੇ ਕਿ ਨਹੀਂ। ਕਿਉਂ ਨਹੀਂ? ਕਿਉਂਕਿ ਘਰਾਂ ਦੇ ਵਿੱਚ ਨਾਮ ਸਿਮਰਨ ਨਾਲੋਂ ਅਸੀਂ ਟੁੱਟ ਗਏ ਹਾਂ, ਗੁਰੂ ਦੀ ਮੱਤ ਨਾਲੋਂ ਟੁੱਟ ਗਏ ਹਾਂ ਤੇ ਕਾਲ ਨੇ ਆਪਣਾ ਪਹਿਰਾ ਕਰਤਾ। ਇਸ ਸੰਸਾਰ ਨੂੰ ਅੱਗ ਦੀ ਭੱਠੀ ਕਿਹਾ ਗਿਆ ਹੈ, ਇੱਥੇ ਕੋਈ ਸੁਖੀ ਨਹੀਂ। ਤੁਸੀਂ ਆਪਣਾ ਦੁੱਖ ਇੱਕ ਦੇ ਅੱਗੇ ਰੱਖੋਗੇ, ਉਹ ਤੁਹਾਨੂੰ ਦੋ ਦੱਸੇਗਾ ਅੱਗੇ।
ਹੁਣ ਸੁਖੀ ਉਹੀ ਇੱਥੇ ਹੋ ਸਕਦਾ ਹੈ ਜਿਹੜਾ ਉਸ ਨਾਮ ਨੂੰ ਲੱਭ ਲੈ, ਉਸ ਪਰਮਾਤਮਾ ਨੂੰ ਲੱਭ ਲੈ। ਪਰਮਾਤਮਾ ਦੂਰ ਨਹੀਂ, ਤੁਹਾਡੇ ਅੰਦਰ ਹੀ ਹੈ। ਹੁਣ ਉਹ ਜਿਹੜਾ ਪਰਮਾਤਮਾ ਹੈ ਉਹ ਸਾਡੇ ਸਰੀਰ ਦੇ ਅੰਦਰ ਹੈ, ਅੰਦਰ ਬੈਠਾ ਵੇਖ ਰਿਹਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਇਸ ਕਾਇਆ ਅੰਦਰ ਤੋਲ ਤਲਾਵੈ ਆਪੇ ਤੋਲਣ ਹਾਰਾ। ਦੇਖਦਾ ਪਿਆ ਕਿ ਮਨ ਮੇਰਾ ਬੱਚਾ ਇਹ ਕੀ ਕਰਦਾ ਹੈ। ਹੁਣ ਸਾਧ ਸੰਗਤ ਜੀ, ਅਸੀਂ ਇਸ ਸੰਸਾਰ ਦੇ ਵਿੱਚ ਆ ਕੇ ਇਹਨਾਂ ਪੰਜਾਂ ਦੇ ਦਾਇਰੇ 'ਚ ਵੱਜ ਗਏ ਹਾਂ, ਕਿਉਂਕਿ ਇਹ ਸਾਰਾ ਜਿੰਨਾ ਵੀ ਸੰਸਾਰ ਹੈ ਪੰਜਾਂ ਦੂਤਾਂ ਦੇ ਦਾਇਰੇ 'ਚ ਆ। ਜਿਹਨੂੰ ਮਹਾਰਾਜ ਸਮਝਾਉਂਦੇ, ਸਗਲ ਸ੍ਰਿਸ਼ਟ ਕੇ ਪੰਜ ਸਿੱਖਦਾਰ, ਰਾਮ ਭਗਤ ਕੇ ਪਾਨੀਹਾਰ, ਜਗਤ ਪਾਸੇ ਲੇਤੇ ਦਾਨ, ਗੋਬਿੰਦ ਭਗਤ ਕੋ ਕਰੇ ਸਲਾਮ। ਹੁਣ ਜੇ ਤਾਂ ਮਾਇਆ ਜ਼ਿਆਦਾ ਆ ਗਈ ਘਰ ਦੇ ਵਿੱਚ, ਰੱਬ ਦੂਰ ਹੋਈ ਜਾਣਾ ਉਹਨੇ। ਤੁਸੀਂ ਦੇਖ ਲਓ ਕੋਠੀਆਂ ਕਰੋੜਾਂ ਕਰੋੜਾਂ ਦੀਆਂ ਆ, ਪਰ ਘਰ ਦੇ ਵਿੱਚ ਸੁੱਖ ਕੋਈ ਨਹੀਂ, ਕਿਉਂਕਿ ਮਾਇਆ ਦੇ ਨਾਲ ਬੱਝ ਗਏ। ਹੁਣ ਜਿੰਨਾ ਚਿਰ ਅਸੀਂ ਆਪਣੇ ਵਜੂਦ ਨੂੰ ਨਹੀਂ ਸਮਝਦੇ, ਆਪਣੇ ਮੂਲ ਨੂੰ ਨਹੀਂ ਸਮਝਦੇ, ਉਨਾ ਚਿਰ ਅਸੀਂ ਇਸ ਸੰਸਾਰ ਚੋਂ ਮੁਕਤ ਨਹੀਂ ਹੋ ਸਕਦੇ। ਕਮਲ ਦਾ ਫੁੱਲ ਜਿਹੜਾ ਉਹ ਚਿੱਕੜ 'ਚ ਹੀ ਹੁੰਦਾ ਹੈ, ਪਰ ਉਹ ਚਿੱਕੜ ਦੇ ਜੜ੍ਹ ਉਹਦੀ ਚਿੱਕੜ 'ਚ ਹੁੰਦੀ, ਉੱਪਰ ਉੱਠ ਕੇ ਰਹਿੰਦਾ, ਰਹਿਣਾ ਸੰਸਾਰ 'ਚ ਹੀ ਆ। ਮਹਾਰਾਜ ਕਹਿੰਦੇ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨਾਂ ਵਿੱਚੇ ਮਾਇਆ ਪਾਇਆ। ਇਹਨਾਂ ਸੋਹਣੇ ਸੋਹਣੇ ਚਿਹਰਿਆਂ ਦੇ ਪਿੱਛੇ ਬਹੁਤ ਵੱਡਾ ਲ- ਰੋਣਾ ਲੁਕਿਆ ਹੋਇਆ ਹੈ। ਪਰ ਮਹਾਰਾਜ ਨੇ ਸਾਨੂੰ ਸਮਝਾ ਦਿੱਤਾ ਕਿ ਤੇਰੇ ਅੰਦਰ ਉਹ ਨਾਮ ਹੈ, ਉਹ ਨਾਮ ਨੂੰ ਲੱਭ ਜਿਹੜੇ ਤੂੰ ਬੱਖਰ ਨੂੰ ਲੈਣ ਆਇਆ ਸੰਸਾਰ ਦੇ ਵਿੱਚ। ਜਿਸ ਬੱਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਕਹਿੰਦੇ ਸੰਤਾਂ ਦੇ, ਪੂਰਨ ਸੰਤਾਂ ਦੇ, ਅਨਾੜੀ ਦੇ ਨਹੀਂ। ਇੱਕ ਅਨਾੜੀ ਸੰਤ ਹੁੰਦੇ, ਉਹ ਮਾਇਆ ਦੇ ਨਾਲ ਹੀ ਜੋੜਦੇ ਆ, ਮਾਇਆ ਇਕੱਠੀ ਕਰਦੇ ਆ। ਪੂਰਨ ਸੰਤ ਕਿਹੜਾ? ਜਿਹੜਾ ਚੌਥੇ ਪਦ ਵਾਲਾ। ਆਪਾਂ ਤ੍ਰੈ ਗੁਣਾਂ 'ਚ ਬੈਠੇ ਆ। ਜਿਸ ਤਰ੍ਹਾਂ ਹੁਣ ਭਾਈ ਸਾਹਿਬ ਦੀ ਅੱਜ ਆਪਾਂ ਬਰਸੀ ਤੇ ਇਕੱਤਰ ਹੋਏ ਆ, ਸਰੀਰ ਤਾਂ ਆਪਾਂ ਆਪਣੇ ਹੱਥੀਂ ਸਾਰੇ ਜਾਣੇ ਚਿਖਾ ਤੇ ਸਾਰਾ ਕਰਿਆ ਕਿਰਿਆ ਕਰਮ। ਭਾਈ ਸਾਹਿਬ ਕਿੱਥੇ ਗਏ ਆ? ਹੁਣ ਜਿਹੜਾ ਮਨ ਵਾ ਇਹਦੇ ਵਿੱਚ, ਇਹ ਮਨ ਜੋਤ ਹੈ ਛੋਟੀ ਜਿਹੀ, ਇਹ ਨਿਕਲਦੀ ਆ ਰਾਤ ਨੂੰ ਜਦੋਂ ਆਪਾਂ ਸੌਂਦੇ ਆ। ਹੁਣ ਜਿਹੜਾ ਮਨ ਹੈ ਇਹ ਪੌਣ ਦੇ ਨਾਲ ਮਿਲਦਾ, ਸਾਡੇ ਅੰਦਰ ਸਵਾਸ ਚੱਲਦੇ ਨੇ, ਪੌਣ ਚੱਲਦੀ ਸਾਡੇ ਅੰਦਰ। ਜਿਹੜਾ ਮਨ ਹੈ ਇਹ ਸਵੇਰ ਨੂੰ ਆਣ ਕੇ ਇਸ ਪੌਣ ਦੇ ਨਾਲ ਮਿਲ ਕੇ, ਇਸ ਪੌਣ ਦੇ ਨਾਲ ਮਿਲ ਕੇ ਜਦੋਂ ਆਪਾਂ ਸੁੱਤੇ ਉੱਠਦੇ ਆ ਸਵੇਰ ਨੂੰ, ਸਾਨੂੰ ਪਤਾ ਲੱਗ ਜਾਂਦਾ ਧੀ ਆ ਪੁੱਤ। ਰਾਤ ਨੂੰ ਜਦੋਂ ਇਹ ਪੌਣ ਨੂੰ ਛੱਡਦਾ, ਮਾਲਕ ਦਾ ਹੁਕਮ ਹੈ ਕਿ ਮੇਰੇ ਮਨ ਬੱਚੇ ਨੂੰ ਰਾਤ ਨੂੰ ਘਰ ਨੂੰ ਆਉਣ ਦੇ, ਇਹ ਅੱਗ ਦੇ ਦੇਸ਼ ਵਿੱਚੋਂ। ਜਦੋਂ ਇਹ ਪੌਣ ਨੂੰ ਛੱਡਦਾ, ਹੁਣ ਸਾਰਾ ਦਿਨ ਆਪਾਂ ਸੰਸਾਰ 'ਚ ਕੀ ਕਰਦੇ ਆ? ਵਿਚਾਰ ਲਈ ਜਾਂਦੇ ਆ, ਚਾਹੇ ਧੀਆਂ ਦੇ, ਚਾਹੇ ਪੁੱਤਾਂ ਦੇ, ਚਾਹੇ ਜ਼ਮੀਨ ਜਾਇਦਾਦ ਘਰ ਦੇ।
ਹੁਣ ਰਾਤ ਨੂੰ ਕੀ ਹੁੰਦਾ, ਜਦੋਂ ਆਪਾਂ ਸੌਂਦੇ ਹਾਂ, ਰਾਤ ਨੂੰ ਸੌਣ ਲੱਗਿਆ ਤੁਸੀਂ ਦੇਖਿਓ ਕੋਈ ਸਾਡੇ ਲਾਗੇ, ਕੋਈ ਆਪਣੇ ਲਾਗੇ ਬੱਚਾ ਹੀ ਪਾ ਲਿਓ ਭਾਵੇਂ, ਉਹਨਾਂ ਗੱਲਾਂ ਕਰਨੀਆਂ ਸ਼ੁਰੂ ਕਰਦੇ ਹੋ, ਕਰਦੇ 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 ਹੌਲੀ ਹੌਲੀ ਵਿਚਾਰ ਰੁਕਣ ਲੱਗ ਪੈਂਦੇ, ਹੂੰ ਹੂੰ ਘਰਾੜਾ ਵੱਜਦਾ ਛੱਡ ਦਿੰਦਾ ਪਾਉਣ ਨੂੰ, ਮਨ ਚਲੇ ਜਾਂਦਾ, ਰਾਜਾ ਚਲੇ ਜਾਂਦਾ। ਤੇ ਆਹ ਨੇਤਰਾਂ ਦੇ ਵਿੱਚ ਜੋਤ ਹੈ, ਜੋਤ ਵੀ ਚਲੇ ਜਾਂਦੀ। ਆਹ ਨੇਤਰ ਹੈ, ਸਾਰਾ ਸਰੀਰ ਜਿਹੜਾ ਇੱਕ ਮੌਤ ਦੀ ਨਿਆਈਂ ਪਿਆ ਹੁੰਦਾ, ਵਿੱਚ ਪੌਣ ਚੱਲਦੀ ਹੈ ਇਹਦੇ ਅੰਦਰ। ਸਵੇਰ ਨੂੰ ਜਦੋਂ ਆਪਾਂ ਇਹ ਮਨ ਇੰਨਾ ਕੁ ਅੰਧਾ ਹੋ ਗਿਆ, ਰਾਤ ਨੂੰ ਸੁੱਤੇ ਪਿਆ ਵੀ ਸੁਪਨੇ ਦੇ ਵਿੱਚ ਫਿਰ ਇਹਨੂੰ ਇਹੀ ਮਿਲ ਜਾਂਦੇ ਸੰਜੋਗੀ। ਸਾਰੇ ਆਪਾਂ ਸੌਣ ਤੋਂ ਬਾਅਦ ਅਲੱਗ ਹੁੰਦੇ, ਰਾਤ ਨੂੰ ਫਿਰ ਮਿਲ ਪੈਂਦੇ ਆ ਸੁੰਨ ਵਿੱਚ। ਹੁਣ ਜਿਹੜਾ ਸਾਡਾ ਅਗਲਾ ਘਰ ਹੈ, ਉਹ ਗੁਰਬਾਣੀ ਗੁਰੂ ਨੇ ਸਾਨੂੰ ਸਮਝਾਉਣਾ ਕਰਦਾ, ਸਾਰਿਆਂ ਦਾ ਇੱਕ ਹੀ ਘਰ ਹੈ। ਮਹਾਰਾਜ ਸਮਝਾਉਂਦੇ, ਸਤਿਗੁਰ ਤੇ ਪਾਏ ਵਿਚਾਰਾ ਸੁੰਨ ਸਮਾਧ ਸੱਚੇ ਘਰ ਵਾਰਾ। ਜਿੱਥੇ ਆਪਾਂ ਸੌਣ ਤੋਂ ਬਾਅਦ ਜਾਂਦੇ ਹਾਂ, ਪਰ ਹੁਣ ਆਪਾਂ ਜਾਂਦੇ ਹਾਂ ਵਿਚਾਰਾਂ ਰਾਹੀਂ, ਸੋਚਦੇ ਸੋਚਦੇ ਜਾਂਦੇ ਹਾਂ। ਜਦੋਂ ਆਪਾਂ ਗੁਰੂ ਦੇ ਮੰਤਰ ਰਾਹੀਂ ਜਾਵਾਂਗੇ, ਗੁਰਮੰਤਰ ਨੂੰ ਦ੍ਰਿੜ ਕਰਾਂਗੇ, ਅੰਦਰ ਨਾਮ ਪ੍ਰਗਟ ਹੋਊਗਾ, ਨਾਮ ਦੇ ਵਿੱਚ ਸਮਾਵਾਂਗੇ ਤੇ ਸਮਾ ਕੇ ਜਾਵਾਂਗੇ ਆਪਦੇ ਘਰ, ਜਿਹੜਾ ਘਰ ਸਾਡੇ ਇਸ ਸਰੀਰ ਦੇ ਅੰਦਰ ਹੀ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਸਵਾਰੇ। ਥਿਰ ਘਰ ਤਾਂ ਆਪਾਂ ਗਏ ਹੀ ਨਹੀਂ, ਆਪਾਂ ਤਾਂ ਇਸੇ ਘਰ ਨੂੰ ਆਪਣਾ ਸਮਝ ਲਿਆ, ਧੀਆਂ ਪੁੱਤਾਂ ਨੂੰ ਆਪਣਾ ਬਣਾ ਲਿਆ, ਮਾਤਾ ਪਿਤਾ ਨੂੰ ਆਪਣਾ ਬਣਾ ਲਿਆ। ਇਹ ਤੇ ਪਿਛਲੇ ਜਨਮ ਦੇ ਸੰਜੋਗੀ ਹੈ। ਮਹਾਰਾਜ ਸਮਝਾਉਂਦੇ ਨੇ, ਪੂਰਬ ਜਨਮ ਕੇ ਮਿਲੇ ਸੰਜੋਗੀ, ਪਿਛਲੇ ਜਨਮ ਦੇ ਸੰਜੋਗ, ਮੌਤ ਨਹੀਂ ਹੁੰਦੀ, ਮਰਨ ਤੋਂ ਬਾਅਦ ਅਗਲਾ ਜਾਮਾ। ਚੁਰਾਸੀ ਲੱਖ ਜੂਨ ਹੈ, ਇੱਕੀ ਲੱਖ ਜੂਨ ਜਿਹੜੀ ਹੈ, ਬਿਆਲੀ ਲੱਖ ਜੂਨ ਪਾਣੀ ਵਿੱਚ ਹੈ, ਇੱਕੀ ਲੱਖ ਜੂਨ ਆ ਭੂਮ ਲੋਕ ਦੇ ਉੱਤੇ, ਧਰਤੀ ਦੇ ਉੱਤੇ ਹੈ, ਕੀੜੀਆਂ ਕੱਢੇ ਸਭ। ਇੱਕੀ ਲੱਖ ਜੂਨ ਆ ਅਸਮਾਨ ਦੇ ਵਿੱਚੋਂ ਉੱਡਦੀ ਪਈ ਹੈ। ਸਭ ਤੋਂ ਸਰਮੋਲ ਜੂਨ ਕਿਹੜੀ ਹੈ? ਮਾਨਸ ਜਾਮਾ, ਚਾਹੇ ਇਸਤਰੀ ਚਾਹੇ ਪੁਰਸ਼। ਮਹਾਰਾਜ ਕਹਿੰਦੇ ਨੇ ਸਭ ਤੋਂ ਇਹ ਬਿਆਲੀ ਲੱਖ ਦੇ ਵਿੱਚੋਂ, ਇੱਕੀ ਲੱਖ ਦੇ ਵਿੱਚੋਂ ਕੋਈ ਰੱਬ ਨੂੰ ਨਹੀਂ ਮਿਲ ਸਕਦਾ, ਕਿਉਂਕਿ ਇਹਨਾਂ ਨੂੰ ਸੋਝੀ ਨਹੀਂ। ਇਹਨਾਂ ਦੀ ਅਰਦਾਸ ਕੀ ਹੈ ਕਿ ਹੇ ਪ੍ਰਮਾਤਮਾ, ਸਾਨੂੰ ਮਾਨਸ ਜਾਮਾ ਬਖਸ਼ਿਸ਼ ਕਰ। ਸਾਡੇ ਤੇ ਕਿੱਡੀ ਵੱਡੀ ਕਿਰਪਾ ਹੈ। ਆਪਾਂ ਕਦੀ ਪਰਮਾਤਮਾ ਨੂੰ ਇਹ ਨਹੀਂ ਕਹਿ ਸਕਦੇ ਕਿ ਸਾਡੇ ਤੇ ਕਿਰਪਾ ਨਹੀਂ ਕੀਤੀ। ਸੰਸਾਰੀ ਧਨ ਪਿੱਛੇ ਆਪਾਂ ਦੋਸ਼ ਦੇ ਦਿੰਦੇ ਹਾਂ, ਪਰ ਐਡੀ ਲੱਖ ਜੂਨ ਦੇ ਵਿੱਚੋਂ ਮਹਾਰਾਜ ਨੇ ਸਾਨੂੰ ਮਾਨਸ ਜਾਮਾ ਬਖਸ਼ਿਸ਼ ਕੀਤਾ, ਚਾਹੇ ਇਸਤਰੀ ਦਾ। ਹੁਣ ਮਾਨਸ ਜਾਮੇ ਵਿੱਚ ਆ ਕੇ ਆਪਾਂ ਪਰਮੇਸ਼ਰ ਨੂੰ ਮਿਲ ਸਕਦੇ ਹਾਂ। ਹੁਣ ਸਾਡੇ ਤੋਂ ਪਿੱਛੇ ਕੀ ਹੈ? ਚੁਰਾਸੀ ਲੱਖ ਜੂਨ। ਜੇ ਹੁਣ ਇਹ ਪਲੇਟਫਾਰਮ ਤੇ ਖੜੇ ਆ, ਜੇ ਹੁਣ ਅਸੀਂ ਉਹ ਨਾਮ ਨੂੰ ਅੰਦਰ ਪ੍ਰਗਟ ਕਰਕੇ ਨਾਮ ਵਿੱਚ ਸਮਾ ਕੇ ਦਾ ਮਾਲਕ ਦਾ ਰੂਪ, ਜੇ ਨਾ ਨਾਮ ਜਪਿਆ, ਸੰਸਾਰ ਦੇ ਚੱਕਰਾਂ 'ਚ ਪੈ ਗਏ, ਧੀਆਂ ਪੁੱਤਾਂ ਦੇ ਪੜ੍ਹਾਈਆਂ 'ਚ ਪੈ ਗਏ ਤੇ ਨਾਮ 'ਚੋਂ ਨਿਕਲ ਗਏ, ਤੇ ਫਿਰ ਚਲੋ ਬਿਆਲੀ ਲੱਖ ਜੂਨ 'ਚੋਂ ਜਿਹਦੇ ਵਿੱਚੋਂ ਆਪਾਂ ਘੁੰਮ ਘੁੰਮ ਕੇ ਆਏ ਹਾਂ, ਦਸ ਜਾਮੇ ਸਾਡੇ ਪਿੱਛੇ ਹੈ ਇਸ ਤੋਂ, ਤਾਂ ਸਾਨੂੰ ਮਾਨਸ ਜਾਮਾ ਮਿਲਿਆ।
ਕਬੀਰ ਸਾਹਿਬ ਜੀ ਸਮਝਾਉਂਦੇ ਨੇ, ਕਹਿੰਦੇ ਕਬੀਰ ਐਸੇ ਘਰ ਹਮ ਬਹੁਤ ਵਸਾਏ। ਜਦੋਂ ਮਨ ਜਾਗਿਆ, ਹੁਣ ਮਨ ਸਾਡਾ ਸੁੱਤਾ ਹੈ, ਹੁਣ ਤਾਂ ਸੰਸਾਰ ਨੂੰ ਆਪਣਾ ਸਮਝਦਾ, ਸੰਸਾਰ ਨੂੰ ਦੇਖਦਾ ਹੈ। ਜਦੋਂ ਜਾਗਿਆ, ਸਿਮਰਨ ਦੁਬਾਰਾ ਜਾਗਣਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਜਦੋਂ ਸਿਮਰਨ ਦੁਬਾਰਾ ਮਨ ਜਾਗਦਾ ਹੈ ਤੇ ਫਿਰ ਜਦੋਂ ਪਿੱਛੇ ਨਿਗਾਹ ਵੱਜਦੀ ਹੈ ਤੇ ਫਿਰ ਕਈ ਮਾਤਾ ਕਿਸੇ ਦੇ ਪੁੱਤ ਬਣ ਗਏ, ਕਿਸੇ ਦੇ ਧੀ ਬਣ ਗਏ। ਇਹ ਬਣਤ ਬਣਤ ਕੇ ਘੁੰਮ ਘੁੰਮ ਕੇ ਮਨ ਵਾਰਸ ਵਾਰਸ ਵਿੱਚ ਇਹ ਜੂਨਾਂ ਵਿੱਚ ਜਾ ਰਿਹਾ ਹੈ। ਇਸੇ ਕਰਕੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਉਹ ਨਾਮ, ਹੁਣ ਉਹ ਨਾਮ ਹੈ ਕਿੱਥੇ ਆ? ਆਪਾਂ ਆਏ ਆ, ਸਿੱਖ ਕੇ ਜਾਣਾ ਸਾਧ ਸੰਗਤ ਜੀ ਇੱਥੋਂ। ਇੱਥੇ ਸਾਡਾ ਕੋਈ ਨਹੀਂ ਹੈਗਾ ਸੰਸਾਰ 'ਚ ਆਪਣਾ। ਮਾਂ ਦੀ ਕੀਤੀ ਹੋਈ ਬੰਦਗੀ ਪੁੱਤ ਨੂੰ ਨਹੀਂ ਮਿਲਣੀ, ਪੁੱਤ ਦੀ ਕੀਤੀ ਹੋਈ ਬੰਦਗੀ ਮਾਂ ਨੂੰ ਨਹੀਂ ਮਿਲਣੀ, ਕਿਉਂਕਿ ਸਵਾਸ ਆਪਣੇ ਆਪਣੇ ਆ। ਹੁਣ ਮਹਾਰਾਜ ਨੇ ਸਾਨੂੰ ਦੱਸਤਾ ਵੀ ਉਹ ਨਾਮ ਹੈ ਕਿੱਥੇ ਆ। ਨਾਮ ਕਹਿੰਦੇ ਕਿਹਨੂੰ ਆ? ਇੱਕ ਤਾਂ ਆ ਵਾਹਿਗੁਰੂ ਮੰਤਰ ਹੈ, ਇਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ। ਇਹ ਅੱਖਰਾਂ ਦਾ ਨਾਮ ਹੈ। ਇਹ ਨਾਮ ਨੂੰ ਜਪ ਕੇ ਅਸੀਂ ਕੀ ਕਰਨਾ ਹੈ ਕਿ ਜਿਹੜੇ ਸਾਡੇ ਅੰਦਰ ਵਿਚਾਰ ਚੱਲਦੇ ਨੇ, ਇਹਨਾਂ ਵਿਚਾਰਾਂ ਨੂੰ ਹੀ ਖਤਮ ਕਰਨਾ ਹੈ। ਕਿਉਂਕਿ ਜਿਹਨੂੰ ਮਹਾਰਾਜ ਸਮਝਾਉਂਦੇ ਵਿਚਾਰ ਮਾਰੇ ਤਰੇ ਤਾਰੇ ਉਲਟ ਜੂਨ ਨਾ ਹੋਵੇ। ਵਿਚਾਰਾਂ ਦਾ ਸਾਰਾ ਗੇੜ ਵਾ, ਮਰਨ ਜੰਮਣ 'ਚ ਚਾਰ ਵਾਰ ਮਨ ਜਾਂਦਾ ਕਦੋਂ ਵਿਚਾਰਾਂ ਕਰਕੇ। ਹੁਣ ਮਹਾਰਾਜ ਨੇ ਸਾਨੂੰ ਸਮਝਾਉਣਾ ਕਰਦਾ ਵੀ ਤੇਰੇ ਉਹ ਸਰੀਰ ਦੇ ਅੰਦਰ ਨਾਮ ਹੈ। ਜਦੋਂ ਅਸੀਂ ਗੁਰਮੰਤਰ ਨੂੰ ਦ੍ਰਿੜ ਕਰਦੇ ਹਾਂ ਜੁਗਤੀ ਦੁਆਰਾ, ਹੁਣ ਆਪਾਂ ਰਾਮ ਰਾਮ ਵੀ ਕਰੀ ਜਾਂਦੇ ਹਾਂ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਹਾਂ, ਤੇ ਮਹਾਰਾਜ ਸਮਝਾਉਂਦੇ, ਕਹਿੰਦੇ ਰਾਮ ਰਾਮ ਕਰਦਾ ਜੱਗ ਫਿਰੇ ਰਾਮ ਨਾ ਪਾਇਆ ਜਾਏ। ਪਰਮਾਤਮਾ ਕਿਤੇ ਦੂਰ ਥੋੜ੍ਹੀ ਨਾ। ਗੁਰਬਾਣੀ ਗੁਰੂ ਦੇ ਵਿੱਚ ਬਾਬਾ ਰਵਿਦਾਸ ਜੀ ਦੱਸਦੇ ਨੇ, ਕਹਿੰਦੇ ਕਹਿ ਰਵਿਦਾਸ ਹੱਥ ਪੈਰ ਨੇੜੇ ਸਹਿਜੇ ਹੋਈ ਸੋ ਹੋਈ। ਹੱਥਾਂ ਪੈਰਾਂ ਤੋਂ ਵੀ ਨੇੜੇ ਪਰਮਾਤਮਾ ਹੈ। ਮੁਸਲਮਾਨ ਕਹਿੰਦੇ ਨੇ, ਦਾਸ ਪਹਿਲਾਂ ਮੁਸਲਮਾਨ ਕੰਟਰੀ 'ਚ ਸੀ, ਉੱਥੇ ਮੁਸਲਮਾਨ ਕਹਿੰਦੇ ਆ ਸ਼ਾਹ ਰਗ ਤੋਂ ਵੀ ਨੇੜੇ ਅੱਲਾ, ਅੱਲਾ ਵਾਹਿਦ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ ਇਹ ਵੀ ਸਾਨੂੰ ਸਮਝਾਉਣਾ ਕਰਦੀ ਹੈ ਪਰਮਾਤਮਾ ਇੱਕ। ਛੱਤੀ ਰਹਿਬਰਾਂ ਨੇ ਇੱਕ ਹੀ ਹੋਕਾ ਦਿੱਤਾ ਕਿ ਪਰਮਾਤਮਾ ਇੱਕ। ਜਿੰਨਾ ਚਿਰ ਇੱਕ ਦੇ ਉੱਪਰ ਸਾਡੀ ਸਰੋਤ ਨਹੀਂ ਬਣਦੀ, ਜਿੱਥੇ ਮਰਜ਼ੀ ਘੁੰਮ ਲਈਏ ਮੁਕਤ ਨਹੀਂ ਹੋ ਸਕਦੀ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਸੱਚ ਸਭਨਾ ਕਾ ਖਸਮ ਹੈ। ਪਰਮਾਤਮਾ ਨੂੰ ਸੱਚ ਕਿਹਾ ਗਿਆ, ਉਹ ਖਸਮ ਹੈ, ਆਪਾਂ ਸਾਰੇ ਉਹਦੀਆਂ ਇਸਤਰੀਆਂ ਹੈ ਮਨ। ਹੁਣ ਸਾਧ ਸੰਗਤ ਜੀ, ਜਦੋਂ ਆਪਾਂ ਸਿਮਰਨ ਕਰਦੇ ਹਾਂ, ਸਿਮਰਨ ਦੁਆਰਾ ਕੀ ਹੁੰਦਾ, ਸਾਡਾ ਮਨ ਬਾਹਰੋਂ ਟੁੱਟਦਾ, ਇਹ ਅੰਦਰ ਨਹੀਂ ਆਉਂਦਾ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਸਭ ਕਿਛ ਘਰ ਮੈਂ ਬਾਹਰ ਕਿਛ ਨਾਹੀ, ਬਾਹਰ ਢੂਲੇ ਸੋ ਭਰਮ ਭੁਲਾਈ। ਬਾਹਰ ਦਾ ਭਰਮ ਵਿੱਚ ਹੈ, ਸਾਰਾ ਕੁਝ ਸਾਡੇ ਸਰੀਰ ਦੇ ਅੰਦਰ ਆ। ਹੁਣ ਇੱਕ ਵਿਚਾਰ ਮੈਂ ਆਪ ਜੀ ਦੇ ਹੋਰ ਸਨਮੁਖ ਰੱਖਾਂ ਕਿ ਪਰਮਾਤਮਾ ਦੀ ਆਵਾਜ਼ ਕਿਹੜੀ ਹੈ ਤੇ ਸਾਡੀ ਕਿਹੜੀ ਹੈ, ਇਹਨੂੰ ਪਛਾਣ ਕੇ ਜਾਣਾ ਆਪਾਂ ਇੱਥੇ।
ਮੰਨ ਲਓ ਆਪਾਂ ਕਿਸੇ ਦੀ ਚੋਰੀ ਕਰਨ ਲੱਗੇ ਹਾਂ, ਇੱਕ ਅੰਦਰੋਂ ਆਵਾਜ਼ ਆਉਂਦੀ ਨਾ ਕਰ, ਚਾਹੇ ਮਨੁੱਖ ਮੰਨੇ ਚਾਹੇ ਨਾ ਮੰਨੇ, ਚਾਹੇ ਚੋਰੀ ਕਰਕੇ ਉਹ ਮੰਨ ਲੈ ਚਾਹੇ ਨਾ ਮੰਨ ਲੈ, ਚਾਹੇ ਪੰਚਾਇਤਾਂ ਵੀ ਹੋ ਜਾਣ, ਇੱਕ ਆਵਾਜ਼ ਆਉਂਦੀ ਵੀ ਨਾ ਕਰ, ਅੰਦਰੋਂ ਆਉਂਦੀ ਹੈ ਉਹ। ਇਹ ਦੇਖੋ ਹੁਣ ਸਾਰਿਆਂ ਦੇ ਅੰਦਰ ਆਉਂਦੀ ਹੈ ਇਹ। ਚਾਹੇ ਅਸੀਂ ਚੰਗਾ ਕਰਮ ਕੀਤਾ ਚਾਹੇ ਅਸੀਂ ਮਾੜਾ ਕੀਤਾ, ਉਹ ਤੁਹਾਨੂੰ ਅੰਦਰੋਂ ਦੱਸ ਦੇਣਾ ਪਰਮਾਤਮਾ ਨੇ ਵੀ ਆਹ ਤੂੰ ਸਹੀ ਕੀਤਾ ਗਲਤ ਕੀਤਾ, ਮੁੱਖ ਤੋਂ ਮੰਨੀਏ ਚਾਹੇ ਨਾ ਮੰਨੀਏ, ਅੰਦਰੋਂ ਜਨਾਉਂਦਾ ਪਰਮਾਤਮਾ, ਅੰਦਰ ਹੈ ਪਰਮਾਤਮਾ। ਉਹ ਹੈ ਆਤਮਾ ਦੀ ਆਵਾਜ਼, ਆਤਮ ਰਾਮ ਦੀ ਆਵਾਜ਼, ਆਤਮਾ ਰੋਕਦੀ ਹੈ। ਹੁਣ ਇੱਕ ਆਵਾਜ਼ ਆਉਂਦੀ ਵੀ ਕਰਦੇ, ਉਹ ਕਿਹਦੀ ਆਵਾਜ਼ ਹੈ? ਪੰਜਾਂ ਦੂਤਾਂ ਦੀ। ਹੁਣ ਇਹਨਾਂ ਕੰਧਿਆਂ ਦੇ ਉੱਤੇ ਸਾਡੇ ਚਿੱਤਰ ਗੁਪਤ ਬੈਠੇ ਹੋਏ ਨੇ, ਜਿਹਨੂੰ ਮਹਾਰਾਜ ਸਮਝਾਉਂਦੇ ਸਮਝਾਉਂਦੇ ਨੇ ਚਿੱਤਰ ਗੁਪਤ ਦੋਏ ਲੇਖਾ ਮੰਗੈ। ਜਿਹੜਾ ਚਿੱਤਰ ਤੇ ਗੁਪਤ ਨੇ ਇਹ ਸਾਡੀ ਮਿੰਟ ਮਿੰਟ ਦੀ ਰਿਪੋਰਟ ਦਰਗਾਹ ਸਿੱਟੀ ਜਾਂਦੇ ਆ ਵੀ ਕਰਦਾ ਕੀ ਹੈ ਸੰਸਾਰ ਦੇ ਵਿੱਚ, ਸਾਨੂੰ ਪਤਾ ਹੀ ਨਹੀਂ। ਪਤਾ ਕਿਸੇ ਨੂੰ ਸਾਨੂੰ ਅਸੀਂ ਕੀ ਕਰਦੇ ਆ? ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਅਸੀਂ ਕਿਸੇ ਦਾ ਬੁਰਾ ਸੋਚਦੇ, ਬੁਰਾ ਕਰਦੇ ਆ, ਸਾਨੂੰ ਪਤਾ ਨਹੀਂ ਅਸੀਂ ਕਹਿੰਦੇ ਬਹੁਤ ਚੰਗੇ, ਅਸੀਂ ਚੰਗੇ ਬਣ ਕੇ ਬੈਠੇ ਹੋਆ। ਪਰ ਜਦੋਂ ਨਾਮ ਜਪਣਾ ਸ਼ੁਰੂ ਕਰ ਦਿੱਤਾ, ਸੁਰਤ ਅੰਦਰ ਆ ਗਈ, ਫਿਰ ਕੀ ਹੋਣਾ? ਫਿਰ ਬਾਹਰੋਂ ਰੱਬ ਦਿਸਣਾ ਸ਼ੁਰੂ ਹੋ ਜਾਣਾ ਸੜਕ ਦੇ ਵਿੱਚ, ਔਗਣ ਆਪਣੇ ਦਿਸਣੇ ਸ਼ੁਰੂ ਹੋ ਜਾਣੇ। ਹੁਣ ਮਨ ਦੀ ਕੀ ਹਾਲਤ ਹੈ? ਮਨ ਦੂਜੇ ਨੂੰ ਦੇਖਦਾ ਹੈ, ਉਹਦੇ ਔਗਣ ਦੇਖਦਾ ਹੈ। ਜਦੋਂ ਅਸੀਂ ਨਾਮ ਜਪਦੇ ਹਾਂ ਫਿਰ ਉਹ ਦੂਜਾ ਜਿਹੜਾ ਉਹ 'ਚ ਪਰਮਾਤਮਾ ਦਿਸਣ ਲੱਗ ਪੈਂਦਾ, ਆਪਣੇ ਔਗਣ ਦਿਸਣ ਲੱਗ ਪੈਂਦੇ। ਉਲਟੀ ਉਲਟੀ ਗੰਗਾ ਜਮਨ ਮਲਾਇਆ, ਉਲਟਾ ਖੇਲ ਹੋ ਜਾਂਦਾ। ਹੁਣ ਸਾਡੀ ਜਿਹੜੀ ਉਂਗਲ ਹੈ ਉਹ ਦੂਜੇ ਤੇ ਜਾਂਦੀ ਹੈ, ਹਉਮੈ ਬੈਠੀ ਹੈ ਅੰਦਰ, ਹੰਕਾਰ ਬੈਠਾ ਹੈ ਅੰਦਰ। ਵੀਹ ਵੀਹ ਸਾਲ ਪੱਚੀ ਪੱਚੀ ਸਾਲ ਸਾਨੂੰ ਗੁਰੂ ਘਰ ਜਾਂਦਿਆਂ ਨੂੰ ਹੋ ਗਏ, ਪਰ ਅੰਦਰੋਂ ਹਉਮੈ ਨਹੀਂ ਟੁੱਟੀ, ਹੰਕਾਰ ਨਹੀਂ ਟੁੱਟੀ। ਬਾਣੀ ਵੀ ਪੜ੍ਹਦੇ ਹਾਂ, ਉਹਨਾਂ ਕੁ ਚਿਰ ਅਸਰ ਰਹਿੰਦਾ ਹੈ ਜਿੰਨਾ ਕੁ ਚਿਰ ਗੋਲੀ ਖਾਧੀ ਹੈ, ਰੋਗ ਜਾਂਦਾ ਹੀ ਨਹੀਂ ਅੰਦਰੋਂ। ਮਹਾਰਾਜ ਕਹਿੰਦੇ ਜਾਂ ਤੇਰੇ ਅੰਦਰ ਹਉਮੈ ਟਿਕੇਗੀ ਜਾਂ ਨਾਮ ਟਿਕੇਗਾ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਹਉਮੈ ਨਾਮੇ ਨਾਲ ਵਿਰੋਧ ਹੈ, ਦੋਵੇਂ ਨਾ ਵਸੇ ਇੱਕ ਥਾਂ। ਜਾਂ ਤਾਂ ਸਰੀਰ ਦੇ ਅੰਦਰ ਨਾਮ ਟਿਕੂਗਾ ਜਾਂ ਹਉਮੈ। ਹੁਣ ਇਹ ਦਸਵਾਂ ਘਰ ਕਿਹੜਾ ਆਪਣਾ? ਆ ਆ ਜਿੱਥੇ ਮਕਸਦ ਹੈ ਇੱਥੇ ਪ੍ਰਮਾਤਮਾ ਮੌਜੂਦ ਹੈ ਆਪਣੇ ਦਸਵੇਂ ਘਰ ਦੇ ਵਿੱਚ। ਇਸ ਤੋਂ ਥੱਲੇ ਥੱਲੇ ਆਪਾਂ ਨੌਂ ਦਰਾਂ ਦੇ ਵਿੱਚ ਤੁਰੇ ਫਿਰਦੇ ਸਾਰਾ ਦਿਨ। ਜਦੋਂ ਨਾਮ ਜਪਦੇ ਨੇ, ਆਹ ਸਰੀਰ ਸਾਨੂੰ ਭੁੱਲ ਕੇ ਆਪਾਂ ਜਦੋਂ ਇੱਥੇ ਆਉਂਦੇ ਨੇ, ਜਿਹਨੂੰ ਆਪਾਂ ਪੜ੍ਹਦੇ ਗੁਰਬਾਣੀ ਗੁਰੂ ਜੀ ਵਿੱਚ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ ਬਾਜੇ ਨਾਦ ਅਨੇਕ ਸੰਖਾ ਕੇਤੇ ਬਾਵਣਹਾਰੇ। ਇੱਥੇ ਸ਼ਬਦ ਚੱਲ ਰਿਹਾ ਅੰਦਰ ਬਾਣੀ, ਜਿੱਦਾਂ ਹੁਣ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੁਣਦੇ ਆ, ਇੱਦਾਂ ਹੀ ਸਾਡੇ ਅੰਦਰ ਚੱਲਦੀ ਬਾਣੀ, ਜਿਹਨੂੰ ਮਹਾਰਾਜ ਸਮਝਾਉਂਦੇ ਅਨਹਦ ਬਾਣੀ ਗੁਰ ਸ਼ਬਦ ਜਾਣੀ ਹਰ ਨਾਮ ਹਰ ਰਸ ਭੋਗ। ਅੰਦਰ ਉਹ ਬਾਣੀ ਜਿਹੜੀ ਅਨਹਦ ਚੱਲ ਰਹੀ ਹੈ, ਜਦੋਂ ਆਪਾਂ ਸਿਮਰਨ ਦੁਆਰਾ ਇਹ ਵਿਚਾਰਾਂ ਨੂੰ ਰੋਕ ਕੇ ਇੱਥੇ ਬੈਠ ਕੇ ਅੰਦਰ ਪੁਆਇੰਟ ਤੇ ਉਹ ਬਾਣੀ ਸੁਣਨੀ, ਜਿਉਂ-ਜਿਉਂ ਉਹ ਬਾਣੀ ਜਿਹੜੀ ਧੁਰੋਂ ਦਰਗਾਹ 'ਚੋਂ ਆ ਰਹੀ ਹੈ ਉਹਨੂੰ ਸੁਣਾਂਗੇ, ਮਨ ਜਾਗ ਜਾਏਗਾ, ਫਿਰ ਦੁਬਿਧਾ ਵੀ ਖਤਮ ਹੋ ਜਾਏਗੀ, ਈਰਖਾ ਵੀ ਖਤਮ ਹੋ ਜਾਏਗੀ। ਫਿਰ ਜਿਹੜਾ ਮਨ ਦੀ ਹਉਮੈ ਡਿੱਗ ਪੈਣੀ ਆ। ਜਦੋਂ ਰਾਜਾ ਹੀ ਮਾਰਦਾ, ਸੈਨਾ ਆਪ ਹੀ ਮਰ ਜਾਣੀ ਨਾਲ ਹੀ, ਸੈਨਾ ਨੇ ਆਪੇ ਹੀ ਭੱਜ ਜਾਣਾ। ਹੁਣ ਇਹ ਜਿਹੜਾ ਮਨ ਆ, ਇਹ ਕਾਲ ਦੇ ਵੱਸ ਹੋਣ ਕਰਕੇ ਇਹ ਆਪਣੇ ਆਪ ਦੀ ਪਛਾਣ ਨਹੀਂ ਕਰਦਾ। ਜਾਣਾ ਆ। ਤਿੰਨ ਗੱਲਾਂ ਯਾਦ ਰੱਖਿਆ ਕਰੋ ਸਾਧ ਸੰਗਤ ਜੀ। ਜਦੋਂ ਕਬੀਰ ਸਾਹਿਬ ਜੀ ਕਿਸੇ ਚਿਖਾ ਬਲਦੀ ਦੇ ਕੋਲ ਦੀ ਲੰਘੇ, ਕਿਸੇ ਦੀ ਖੁਸ਼ੀ ਤੇ ਨਾ ਜਾ ਹੋਵੇ ਕੋਈ ਗੱਲ ਨਹੀਂ, ਵਿਆਹ ਸ਼ਾਦੀ ਤੇ ਨਾ ਜਾ ਹੋਵੇ ਕੋਈ ਗੱਲ ਨਹੀਂ, ਪਰ ਮੌਤ ਤੇ ਜ਼ਰੂਰ ਜਾਣਾ, ਕਿਉਂਕਿ ਸਾਨੂੰ ਆਪਣੇ ਆਪ ਦੀ ਪਛਾਣ ਆਵੇ। ਹੁਣ ਤਾਂ ਅਸੀਂ ਆਪਣੇ ਮਨ 'ਚ ਇਹ ਸੋਚ ਕੇ ਬੈਠੇ ਵੀ ਅਸੀਂ ਮਰਨਾ ਨਹੀਂ, ਕਹਿ ਦਿੰਦੇ ਹਾਂ ਉੱਪਰੋਂ, ਪਰ ਅੰਦਰੋਂ ਨਹੀਂ ਮੰਨਦੇ। ਮਹਾਰਾਜ ਕਹਿੰਦੇ ਦਿਲ ਹੀ ਮਰਦਾ ਪਿਆ ਤੂੰ ਰਾਤ ਨੂੰ। ਜਦੋਂ ਕਬੀਰ ਸਾਹਿਬ ਜੀ ਦਾ ਚਿਖਾ ਦੇ ਕੋਲ ਦੀ ਲੰਘੇ, ਉਹਨਾਂ ਨੇ ਦੇਖਿਆ ਚਿਖਾ ਨੂੰ ਬਲਦੀ ਨੂੰ, ਕਹਿੰਦੇ ਕਹਿਤ ਕਬੀਰ, ਆਪਣੇ ਮਨ ਨੂੰ ਕਹਿ ਰਹੇ ਨੇ, ਸੁਣੋ ਮਨ ਮੇਰੇ ਇਹੀ ਹਾਲ ਹੋਏਗੇ ਤੇਰੇ।
ਹਾਲ ਹੋਏਗੇ ਤੇਰੇ।
ਕਹਿੰਦੇ ਏਦਾਂ ਹੀ ਚਿਖਾ ਤੇਰੀ ਜਲਣੀ ਹੈ, ਤਾਂ ਫਿਰ ਹਉਮੈ ਕਾਹਦੀ ਹੈ? ਕਈ ਵੇਲੇ ਬੰਦਾ ਕਹਿੰਦਾ ਜੀ ਮੈਨੂੰ ਕਿਸੇ ਦੀ ਲੋੜ ਨਹੀਂ ਪੈਂਦੀ। ਭਾਈ ਅੰਤਮ ਵੇਲੇ ਦਾ ਚਾਰ ਹੀ ਚੱਕ ਕੇ ਖੜਦੇ ਆ, ਉਦੋਂ ਵੀ ਲੋੜ ਪੈਂਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਬਹੁਤ ਸਿਆਣਪ ਹਉਮੈ ਮੇਰੀ। ਹਉਮੈ ਜਿੰਨਾ ਚਿਰ ਟੁੱਟਦੀ ਨਹੀਂ, ਹਉਮੈ ਬੁੱਝੇ ਤਾਂ ਦਰ ਸੁੱਝੇ। ਗੁਰਬਾਣੀ ਇੱਕ ਤੇ ਲਿਆਉਂਦੀ ਹੈ। ਗੁਰਬਾਣੀ ਦਾ ਵਿਸ਼ਾ ਤੁਹਾਡੇ ਮਨ ਦਾ ਵਿਸ਼ਾ ਹੈ। ਗੁਰਬਾਣੀ ਦਾ ਜਿਹੜਾ ਵਿਸ਼ਾ ਹੈ ਇਸ ਸੰਸਾਰ ਦੇ ਵਿੱਚੋਂ ਉਸ ਸੰਸਾਰ 'ਚ ਲਿਜਾਣ ਦੀ ਗੱਲ ਦੱਸਦੀ ਹੈ। ਅਸੀਂ ਪਾਠ ਵੀ ਕਰਾਉਂਦੇ ਹਾਂ, ਅਸੀਂ ਘਰ ਦੇ ਵਿੱਚ ਆਪ ਪਾਠ ਕਰਨਾ, ਆਪ ਪਾਠ ਕਰਕੇ ਬਾਣੀ ਨੂੰ ਬੁੱਝਣਾ ਹੈ। ਜਿਉਂ-ਜਿਉਂ ਸਿਮਰਨ ਕਰਾਂਗੇ ਮਨ ਜਾਗੇਗਾ, ਬਾਣੀ ਦਾ ਪਤਾ ਲੱਗਦਾ ਜਾਏਗਾ। ਇਸ ਕਰਕੇ ਸਾਧ ਸੰਗਤ ਜੀ ਚੌਵੀ ਹਜ਼ਾਰ ਰਾਤ ਦੇ ਸਵਾਸ ਹੈ, ਚੌਵੀ ਹਜ਼ਾਰ ਦਿਨ ਦੇ ਹੈ। ਹੁਣ ਰਾਤ ਦੇ ਜਿਹੜੇ ਚੌਵੀ ਹਜ਼ਾਰ ਸਵਾਸ ਆ ਉਹ ਸੁੱਤਿਆਂ ਨਿਕਲ ਜਾਂਦੇ ਆ। ਆਪਾਂ ਮੰਜੇ ਤੇ ਪਏ ਆ, ਸਵਾਸ ਚੱਲੀ ਜਾਂਦਾ ਅੰਦਰ, ਤੇ ਸਵਾਸ ਚੱਲਣ ਦੇ ਨਾਲ ਸਾਡੇ ਸਵਾਸ ਉੱਦਾਂ ਹੀ ਖਰਚ ਹੋ ਰਹੇ ਆ। ਜਿਹੜੇ ਦਿਨ ਦੇ ਚੌਵੀ ਹਜ਼ਾਰ ਆ ਉਹ ਆਪਾਂ ਸੰਸਾਰ ਦੀਆਂ ਗੱਲਾਂ ਕਰਕੇ ਕੱਢਤੇ। ਤੇ ਫਿਰ ਮਹਾਰਾਜ ਕੀ ਸਮਝਾਉਂਦੇ, ਕਹਿੰਦੇ ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਕਹਿੰਦੇ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਦਿਵਸ ਗਵਾਇਆ ਕੌਡੀ ਬਦਲੇ।
ਇੱਥੇ ਹੁਣ ਆਪਾਂ ਆਏ ਹਾਂ ਸਾਧ ਸੰਗਤ ਜੀ, ਭਾਈ ਸਾਹਿਬ ਦੇ ਵਿਛੋੜੇ ਦੇ ਵਿੱਚ ਇਕੱਤਰ ਹੋਏ ਆ, ਵੀ ਨਿਗਾਹ ਮਾਰ ਲੈਣ ਵੀ ਆਪਾਂ ਵੀ ਜਾਣਾ ਹੈ। ਇਸੇ ਕਰਕੇ ਮਹਾਰਾਜ ਨੇ ਸਾਨੂੰ ਸਮਝਾ ਦਿੱਤਾ ਕਿ ਤੇਰੀ ਜ਼ਿੰਦਗੀ ਇੱਕ ਪੁਆਇੰਟ ਤੇ ਖੜੀ ਹੈ। ਦੂਸਰੀ ਵਿਚਾਰ ਇਹ ਹੈ ਕਿ ਜਦੋਂ ਰਾਤ ਨੂੰ ਸੌਣਾ ਸਿਮਰਨ ਕਰਕੇ ਸੌਣਾ ਹੈ। ਕਿਉਂ? ਰਾਤ ਨੂੰ ਸੌਂਦੇ ਆਪਾਂ, ਸਵੇਰ ਨੂੰ ਪਰਮਾਤਮਾ ਦੀ ਮਰਜ਼ੀ ਹੈ ਕਿ ਸਰੀਰ 'ਚ ਵੜਨ ਦੇਣਾ ਕਿ ਨਹੀਂ। ਆਪਾਂ ਕਹਿੰਦੇ ਸੁੱਤਾ ਰਹਿ ਗਿਆ, ਇੰਨੀ ਰਿਸਕ ਤੇ ਜ਼ਿੰਦਗੀ ਖੜੀ ਹੈ ਸਾਧ ਸੰਗਤ ਜੀ ਸਾਡੀ। ਆਪਾਂ ਕਹਿੰਦੇ ਸੁੱਤਾ ਰਹਿ ਗਿਆ, ਬੜਾ ਸੋਹਣਾ ਸੁੱਤਾ, ਪ੍ਰਸ਼ਾਦਾ ਪਾਣੀ ਛਕਿਆ, ਸਵੇਰੇ ਉੱਠੇ ਨਹੀਂ। ਰਾਤ ਨੂੰ ਜਦੋਂ ਅਸੀਂ ਸੌਣਾ, ਪਹਿਲਾਂ ਪੰਦਰਾਂ ਮਿੰਟ ਵੀਹ ਮਿੰਟ ਵਾਹਿਗੁਰੂ ਮੰਤਰ ਦਾ ਜਾਪ ਕਰਕੇ ਸੌਵੋ, ਸਵੇਰ ਨੂੰ ਮਾਲਕ ਦੀ ਡਿਊਟੀ ਹੈ। ਤੇ ਦੂਸਰੀ ਗੱਲ, ਮਾਇਆ ਦਾ ਫਿਕਰ ਨਹੀਂ ਕਰਨਾ।
ਮਾਇਆ ਜਿਹੜੀ ਹੈ ਨਾਗਣੀ ਹੈ, ਮਾਇਆ ਹੋਈ ਨਾਗਣੀ ਜਗਤ ਰਿਹਾ ਲਿਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਜਿਹੜਾ ਇਹਦੀ ਸੇਵਾ ਕਰਦਾ ਉਹਨੂੰ ਬੈਂਕਾਂ ਦੇ ਵਿੱਚ ਕਰੋੜਾਂ ਰੁਪਈਆ ਸਭ ਕੁਝ ਤੇਰੇ ਨਾਂ ਆ, ਰਾਤ ਨੂੰ ਮਾਲਕ ਨੇ ਸਰੀਰ 'ਚ ਵੰਡ ਦਿੱਤਾ ਤੇ ਕੀ ਕਰ ਲੇਗਾ ਭਾਈ ਤੂੰ? ਇਸ ਕਰਕੇ ਆਪਣਾ ਅੱਗਾ ਆਪ ਸਵਾਰਨਾ ਹੈ ਆਪਣੇ ਹੱਥੀਂ। ਹੁਣ ਜਦੋਂ ਅਸੀਂ ਨਾਮ ਜਪਦੇ ਹਾਂ, ਨਾਮ ਜਪਣ ਦੇ ਨਾਲ ਕੀ ਹੁੰਦਾ, ਮਨ ਇਸ ਪੁਆਇੰਟ ਤੇ ਆਉਂਦਾ, ਇੱਥੋਂ ਮਾਲਕ ਦੀ ਆਵਾਜ਼ ਸੁਣਨੀ ਸ਼ੁਰੂ ਹੋ ਜਾਂਦੀ ਹੈ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਤੇਰਾ ਮੁੱਖ ਸੁਭਾਵਾ ਜੀਓ ਸਹਿਜ ਧੁਨ ਬਾਣੀ, ਜਿਹੜੀ ਅੰਦਰ ਚ- ਚੱਲਦੀ ਪਈ ਹੈ। ਫਿਰ ਆਪਾਂ ਬੈਠ ਕੇ ਮਾਲਕ ਜਿਹੜੀ ਅੰਦਰ ਕਥਾ ਕਰ ਰਿਹਾ, ਜਿਹਨੂੰ ਮਹਾਰਾਜ ਸਮਝਾਉਂਦੇ ਹਰ ਕੀ ਕਥਾ ਅਨਾਹਦ ਬਾਣੀ, ਮਾਲਕ ਅੰਦਰ ਕਥਾ ਕਰ ਰਿਹਾ, ਆਪਾਂ ਬਹਿ ਕੇ ਸੁਣਨੀ। ਫਿਰ ਸਾਡਾ ਇਸ ਸੰਸਾਰ ਦੇ ਵਿੱਚੋਂ ਆਉਣ ਜਾਣ ਦਾ ਗੇੜ ਖਤਮ ਹੋਊਗਾ। ਤੇ ਨਹੀਂ ਤਾਂ ਸਾਧ ਸੰਗਤ ਜੀ ਭਰਮ ਵਿੱਚ ਆ, ਇਹ ਕਾਲ ਦਾ ਦੇਸ਼ ਹੈ, ਕਾਲ ਦੇ ਦੇਸ਼ ਵਿੱਚ ਆ। ਆਓ ਫਿਰ ਹੁਣ ਆਪਾਂ ਥੋੜ੍ਹਾ ਜਿਹਾ ਸਿਮਰਨ ਕਰੀਏ, ਨੇਤਰ ਬੰਦ ਕਰਨੇ ਆ, ਕਿਉਂਕਿ ਮਨ ਕੀ ਕਰਦਾ ਸਵੇਰ ਨੂੰ ਜਦੋਂ ਆਉਂਦਾ ਹੈ ਇਸ ਸੰਸਾਰ 'ਚ, ਇਸ ਪੁਆਇੰਟ ਤੋਂ ਅੰਦਰ ਪ੍ਰਵੇਸ਼ ਕਰਕੇ ਆਹ ਨੇਤਰਾਂ ਤੇ ਬਹਿ ਜਾਂਦਾ ਹੈ। ਜਿਹਨੂੰ ਮਹਾਰਾਜ ਸਮਝਾਉਂਦੇ, ਇਹ ਨੇਤਰੋ ਮੇਰਿਓ ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਜਿਹੜਾ ਪਰਮਾਤਮਾ ਹੈ ਉਹ ਬਿਲਕੁਲ ਨਰੋਲ ਸ਼ੀਸ਼ੇ ਵਾਂਗੂ ਪ੍ਰਕਾਸ਼ ਹੈ। ਹੁਣ ਪਰਮਾਤਮਾ ਕਿੱਦਾਂ ਦਾ, ਜਿਹਨੂੰ ਅਸੀਂ ਮਿਲਣਾ ਹੋਵੇ ਸਾਨੂੰ ਪਤਾ ਹੋਣਾ ਚਾਹੀਦਾ ਉਹ ਕਿੱਦਾਂ ਦਾ ਹੈ। ਸਰੀਰ ਦੇ ਵਿੱਚ ਜਦੋਂ ਅਸੀਂ ਨਾਮ ਜਪਦੇ ਹਾਂ, ਨਾਮ ਜਪਣ ਦੇ ਸਾਹਮਣੇ ਅੱਖਾਂ ਦੇ ਹਨੇਰਾ ਹੈ। ਹਨੇਰਾ ਹੋਣ ਤੋਂ ਬਾਅਦ ਜਦੋਂ ਆਪਾਂ ਨਾਮ ਜਪਦੇ ਹਾਂ, ਨਾਮ ਦੇ ਵਿੱਚ ਸਮਾਉਂਦੇ, ਇੱਥੇ ਨਰੋਲ ਸ਼ੀਸ਼ੇ ਵਾਂਗੂ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਹੋ ਜਾਂਦਾ। ਮਾਲਕ ਪ੍ਰਕਾਸ਼ ਰੂਪ ਹੈ। ਆ ਸਾਡੇ ਨੇਤਰਾਂ ਦੇ ਲਾਗੇ ਹੀ ਆ, ਪਲਕਾਂ ਤੋਂ ਵੀ ਨੇੜੇ ਹੈ ਪਰਮਾਤਮਾ। ਬਸ ਕੋਸ਼ਿਸ਼ ਹੈ ਕਿ ਅਸੀਂ ਮਾਇਆ ਨੂੰ ਦੇਖੀ ਜਾਂਦੇ ਹਾਂ, ਆਪਣੇ ਲਾਗੇ ਨਹੀਂ ਵੇਖਦੇ। ਸੋ ਆਓ ਹੁਣ ਆਪਾਂ ਸਾਰੇ ਜਾਣੇ ਨਾਮ ਜਪੀਏ, ਸਮੇਂ ਦੀ ਸਮਾਪਤੀ ਹੈ। ਨੇਤਰ ਬੰਦ ਕਰਨੇ, ਕਿਉਂਕਿ ਮਨ ਨੇਤਰਾਂ ਤੋਂ ਬਾਹਰ ਨਿਕਲਦਾ ਹੈ, ਇਹਨੂੰ ਰੋਕਣਾ ਪਹਿਲਾਂ ਅੰਦਰ। ਸਾਰੇ ਜਾਣੇ ਨੇਤਰ ਬੰਦ ਕਰੋ, ਕਰੋ ਜੀ ਸ਼ੁਰੂ। ਦਾਸ ਅੱਗੇ ਅੱਗੇ ਬੋਲੇਗਾ, ਆਪ ਪਿੱਛੇ ਪਿੱਛੇ ਬੋਲਣਾ। ਕਰੋ ਜੀ ਸ਼ੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਉੱਚੀ ਬੋਲੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਬਸ ਪੰਜ ਮਿੰਟ ਬਾਬੇ ਨੇ ਬੋਲਣਾ ਤਰਸੇਮ ਸਿੰਘ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਵਿਚਾਰਾਂ ਕਰਦੇ ਹੋਏ ਇੱਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ ਨੇ। ਸਤ ਸੰਗਤ।